ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਬਾਕੀ ਆ ਹੁਣ ਥੋੜਾ ਹੀ ਚਿਰ ਹੋਇਆ ਵੀ ਇਹ ਰੌਲਾ ਰੱਪਾ ਇਹਨਾਂ ਦਾ ਪੈਣ ਲੱਗਾ ਸੀ ਤੇ ਇੱਥੋਂ ਤੱਕ ਗੱਲਾਂ ਪਹੁੰਚੀਆਂ ਵਾ।
ਹੂੰ।
ਰੱਪਾ ਭਾਜੀ ਇੰਨਾ ਨਹੀਂ ਪਤਾ ਕਿਹੜੀ ਗੱਲ ਦਾ ਕਿਹੜੀ ਦਾ ਨਹੀਂ ਆ, ਉਹ ਹੁਣ ਇਹਨਾਂ ਨੂੰ ਹੀ ਪਤਾ ਵਾ। ਤੇ ਸਾਨੂੰ ਤਿੰਨ ਵਜੇ ਇਹਨਾਂ ਨੇ ਫੋਨ ਕੀਤਾ ਵੀ ਮਤਲਬ ਕਿ ਤੁਹਾਡੀ ਕੁੜੀ ਦੀ ਡੈਥ ਹੋ ਗਈ। ਉਹ ਵੀ ਸਾਨੂੰ ਨਹੀਂ ਫੋਨ ਕੀਤਾ, ਕਿਸੇ ਦੇ ਫੋਨ ਤੇ ਫੋਨ ਕੀਤਾ ਲਾਗੂ ਗੁਆਂਢੀਆਂ ਦੇ, ਤੇ ਵੀ ਇੱਦਾਂ ਉਹਦੀ ਮੌਤ ਹੋ ਗਈ ਆ। ਤੇ ਅਸੀਂ ਸਵੇਰੇ ਉੱਠੇ ਆ, ਸਾਡੇ ਘਰ ਇਹ ਦੋ ਦਿਨ ਪਹਿਲਾਂ ਹੱਲਾ ਕਰਕੇ ਗਿਆ ਸੀ, ਇਹ ਸਮਾਨ ਤੁਹਾਨੂੰ ਤੋੜ ਭੰਨ ਕਰਕੇ ਗਿਆ ਪੂਰੇ ਦੀ।
ਕੌਣ?
ਇਹੋ ਹੀ ਮੁੰਡਾ ਬੱਲੀ ਮਾਨ ਹੀ ਤੇ ਕੁੜੀ ਦਾ ਘਰ ਵਾਲਾ ਜਿਹੜਾ ਸੀ, ਤੇ ਸੱਟ ਲਾਈ ਆ, ਵੇਖੋ ਸੱਟ ਵੀ ਲੱਗੀ ਹੋਈ ਆ, ਪੱਟੀ ਲੱਗੀ ਹੋਈ ਲੱਤ ਤੇ,
ਅੱਛਾ ਜੀ।
ਸਮਾਨ ਵੀ ਤੋੜਿਆ।
ਚੌਥੇ ਥਾਂ ਖੜਿਆ ਵਾ ਦਵਾਈ ਲੈਣ ਇਹਨਾਂ ਨੇ।
ਇਹ ਕੀ ਲੱਗਦੇ ਤੁਹਾਡੇ?
ਇਹ ਮੇਰੀ ਮਾਸੀ ਹੈ ਛੋਟੀ।
ਮੈਡਮ ਨੂੰ ਬੁਲਾ ਲਓ। ਸੱਟ ਕਿਸ ਗੱਲ ਤੋਂ ਲੱਗੀ ਹੈ?
ਇਹ ਸਾਡੇ ਗਲ ਪਏ ਜਾ ਕੇ, ਘਰ ਜਾ ਕੇ ਗਲ ਪਏ ਸੀ,
ਇਹ ਦਾਤਰ ਮਾਰ ਕੇ
ਅੱਛਾ ਜੀ।
ਦਾਤਰ ਲੈ ਕੇ ਬਾਰਾਂ ਤੇਰਾਂ ਮੁੰਡੇ ਲੈ ਕੇ ਗਲ ਪਿਆ ਸੀ। ਇਹ।
ਕਿਉਂ ਗਏ, ਕੀ ਕਾਰਨ, ਕਿਹੜੀ ਗੱਲ ਨੂੰ ਲੈ ਕੇ ਝਗੜਾ ਹੁੰਦਾ?
ਇਹ ਕੁੜੀ ਨੂੰ ਇਹਨੇ ਕੁੱਟਿਆ ਸੀ, ਕੁੜੀ ਨੂੰ ਕੁੱਟ ਕੇ ਤੇ ਇਹਨੇ ਸਾਡੇ ਕੋਲ ਘੱਲਤਾ, ਤੇ ਅਸੀਂ ਕੁੜੀ ਨੂੰ ਆਪਣੇ ਘਰ ਰੱਖਿਆ ਸੀ ਤੇ ਕੁੜੀ ਨੂੰ ਇਹ ਮੁੜ ਕੇ ਲੈਣ ਗਿਆ ਸੀ।
ਹੂੰ। ਹੂੰ।
ਅਸੀਂ ਕੁੜੀ ਨਹੀਂ ਘੱਲੀ ਤੇ ਇਹ ਜਾ ਕੇ ਮੁੜ ਕੇ ਉੱਧਰੋਂ ਇੱਦਾਂ ਹੀ ਵਾਪਸ ਆ ਕੇ ਆਪਣੀ ਮਾਤਾ ਨੂੰ ਨਾਲ ਲੈ ਕੇ ਮੁੰਡੇ ਲੈ ਗਿਆ ਚਾਰ ਪੰਜ। ਇਹਨੇ ਜਾ ਕੇ ਜਾ ਕੇ ਤੋੜ ਭੰਨ ਕੀਤੀ, ਸਮਾਨ ਤੋੜਿਆ, ਨਾਲੇ ਸੱਟ ਲਾਈ, ਸਾਰੇ ਜੀਆਂ ਦੇ ਹੱਥੀਂ ਪਏ ਜਾ ਕੇ।
ਝਗੜਾ।
ਮੈਂ ਸਾਨੂੰ ਪਤਾ ਨਹੀਂ ਕਿਹੜੀ ਗੱਲ ਦਾ ਵਾ, ਇਹਨੇ ਕਿਉਂ ਕੁੱਟਮਾਰ ਕਰਦਾ ਵਾ ਤੇ ਇ- ਇੱਥੋਂ ਤੱਕ ਕਿਉਂ ਇਹ ਡਿਆ ਕਰਨ ਇੱਦਾਂ ਦੇ ਕੰਮ। ਤੇ ਹੁਣ ਇਹਨੇ ਆਹ ਕੰਮ ਕੀਤਾ ਵਾ, ਤੇ ਹੁਣ ਅਸੀਂ ਇਨਸਾਫ ਲੈਣਾ ਚਾਹੁੰਦੇ ਹਾਂ ਵੀ ਪਹਿਲਾਂ ਪੋਸਟਮਾਰਟਮ ਕਰਾਉਣਾ ਵਾ।
ਹੂੰ। ਹੂੰ।
ਪੋਸਟਮਾਰਟਮ ਕਰਾ ਕੇ ਜਿਹੜੀ ਜੇ ਕੋਈ ਵਿੱਚ ਕੁੜੀ ਦੇ ਕੋਈ ਕੋਈ ਵੀ ਕੰਪਲੀਟ ਹੁੰਦੀ ਆ ਵੀ ਸੱਟ ਫੇਟ ਲੱਗੀ ਹੋਈ ਆ, ਫਿਰ ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਏਗੀ।
ਹੂੰ।
ਆਪਾਂ ਕੋਈ ਇਹਨਾਂ ਨੂੰ ਤੇ ਸਾਰਾ ਕੁਝ ਦੱਸਿਆ, ਪੁਲਿਸ ਕਾਰਵਾਈ ਕਰ ਰਹੀ ਆ ਆਪਣੀ।
ਹਾਂ, ਕੀ ਕਰੋਗੇ ਪੁਲਿਸ ਪ੍ਰਸ਼ਾਸਨ?
ਮੰਗ ਅਸੀਂ ਇਨਸਾਫ ਲੈਣਾ ਚਾਹੁੰਦੇ ਹਾਂ ਵੀ ਆਪਾਂ ਪੋਸਟਮਾਰਟਮ ਕਰਾਉਣਾ ਵਾ, ਲਾਸ਼ ਆਪਾਂ ਸੰਸਕਾਰ ਕਰਾਂਗੇ ਆਪੇ ਹੀ, ਕੋਈ ਗੱਲ ਨਹੀਂ।
ਹਾਂ।
ਤੇ ਉੱਥੇ ਜਾ ਕੇ ਪੋਸਟਮਾਰਟਮ 'ਤੇ ਜੋ ਵੀ ਗੱਲਬਾਤ ਆਉਂਦੀ ਹੈ ਤੇ ਫਿਰ ਇਹਨਾਂ ਤੇ ਕਾਰਵਾਈ।
ਚਲੋ, ਤੁਹਾਡੀ ਕੀ ਲੱਗਦੀ ਹੈ?
ਸੁਮਨਪ੍ਰੀਤ ਮੇਰੀ ਬੇਟੀ।
ਕੀ ਗੱਲ ਹੋਈ ਹੈ?
ਪਤਾ ਨਹੀਂ ਸਰ ਕੀ ਕੀਤਾ ਇਹਨਾਂ ਨੇ, ਮੈਨੂੰ ਪਤਾ ਨਹੀਂ। ਇਹਨਾਂ ਹੀ ਮਾਰੀ ਹੈ, ਕਹਿੰਦੇ ਮਾਰ ਦੇਣੀ, ਮਾਰ ਦਿੱਤੀ ਇਹਨੇ। ਵਿਆਹ ਨੂੰ ਇੱਥੇ ਆਈ ਨੂੰ ਤਿੰਨ ਸਾਲ ਹੋ ਗਏ ਨੇ। ਬੱਲੀ ਰਾਮ ਮਾਨ।
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਜਿਹੜੀ ਮੌਤ ਹੋ ਗਈ ਉਹਦੀ?
ਸਾਨੂੰ ਸੋ ਰਾਤੀ ਤਿੰਨ ਵਜੇ ਲੱਗਾ ਪਤਾ।
ਠੀਕ ਹੈ, ਇਹ ਜਾਂ ਕੀ ਗੱਲ ਹੈ?
ਹਜੇ ਕੋਈ ਨਹੀਂ ਪਤਾ ਚੱਲਿਆ ਸਾਨੂੰ। ਇਹੋ ਆਂਦੇ ਕਦੇ ਉਹਦੇ ਭੀੜ ਪਈ ਢਿੱਡ 'ਚ, ਕਦੇ ਆਂਦੇ ਕੁਛ ਹੋਇਆ, ਕਦੇ ਆਂਦੇ ਕੁਛ ਹੋਇਆ ਵਾ। ਇਹਨਾਂ ਰਗਾਂ ਕੁੱਟੀਆਂ, ਰਗਾਂ ਕੁੱਟੀਆਂ, ਰਗਾਂ ਤੇ ਨੀਲ ਪਏ ਆ, ਰਗਾਂ ਮਲੀਆਂ ਇਹਨਾਂ ਨੇ।
ਮੈਡਮ ਨੂੰ ਬੁਲਾ ਲਓ।
ਲੜਦੇ ਰਹਿੰਦੇ, ਇੱਕ ਦੂਜੇ ਨੂੰ ਮਾਰਦੇ ਰਹਿੰਦੇ ਸੀ। ਦੋ ਤਿੰਨ ਵਾਰੀ ਅੱਗੇ ਵੀ ਗਈ ਸੀ ਤੇਰੇ ਲੜ ਲੁੜ ਕੇ। ਮਾਰਦਾ ਬੜਾ ਹੈ, ਨਸ਼ੇ ਪੱਤੇ ਕਰਦਾ, ਬਹੁਤ ਜ਼ਿਆਦਾ ਕਰਦਾ, ਚਿੱਟੇ ਖਾਂਦਾ, ਸਭ ਕੁਝ ਖਾਈ ਜਾਂਦਾ।
ਕਿਹੜੀ?
ਪਤਾ ਨਹੀਂ ਕੀ ਕੀ ਗਲਤੀ ਕੋਈ ਹੋਈ, ਕੀ ਨਹੀਂ ਹੋਈ ਬੇਟੀ ਕੋ, ਪਤਾ ਨਹੀਂ ਕੀ ਹੋਇਆ, ਕੀ ਚੱਕਰ ਕੀ ਬਣਿਆ ਇਹਨਾਂ ਦਾ। ਸਾਨੂੰ ਦੱਸਿਆ ਨਹੀਂ ਉਹਨੇ, ਕਦੇ ਨਹੀਂ ਦੱਸਿਆ ਹੈਗਾ ਨਾ, ਪਹਿਲਾਂ ਕੋਈ ਨਹੀਂ ਦੱਸਿਆ।
ਨਹੀਂ ਜੀ, ਕੋਈ ਮੰਗ ਤੇ ਨਹੀਂ ਕਰਦੇ ਕੋਈ ਕਿਸੇ ਚੀਜ਼ ਦੀ?
ਹੁਣ ਆਣ ਕੇ ਤੰਗੀ ਦੇਣ ਡਿਆ ਪਈ ਗੁੱਡੀ ਉਹਨਾਂ ਦੀ, ਤੂੰ ਦਾਜ ਲਿਆ, ਆਪਣਾ ਹਿੱਸਾ ਲਿਆ ਆਪਣੀ ਪੈਲੀ ਦਾ ਨਾਲ।
ਅੱਛਾ ਜੀ।
ਹੁਣ ਤੰਗੀ ਦੇਣ ਡਿਆ ਪਈ, ਮਾਰਨ ਕੁੱਟਣ ਡਿਆ ਪਿਆ ਸੀ। ਫਿਰ ਮੇਰੇ ਕੋਲ ਗਈ, ਮਹੀਨਾ ਹੋ ਗਿਆ, ਨਾ ਮੇਰਾ ਫੋਨ ਆਇਆ ਨਾ ਮੈਂ ਕੀਤਾ ਵੇ। ਫਿਰ ਅਸੀਂ ਬੇਦਖਲ ਜ਼ਰੂਰ ਕੀਤੀ ਹੈ, ਅਸੀਂ ਬੇਦਖਲ ਕੀਤੀ, ਬੇਦਖਲ ਕੀਤੀ ਸਰ। ਅਸੀਂ ਇਹ ਥੋੜ੍ਹਾ ਕਿ ਇਹਨਾਂ ਨੂੰ ਮਾਰੀ ਦਿਓ ਤੁਸੀਂ ਕੁੜੀ ਸਾਡੀ, ਸਾਡਾ ਨਾਂ ਨਿਸ਼ਾਨ ਮਿਟਾ ਦਿਓ ਤੁਸੀਂ।
ਤੁਸੀਂ ਹੁਣ ਕੋਈ ਲਿਖਾਏ ਆਪਣੇ ਬਿਆਨ ਵਗੈਰਾ?
ਜੀ ਹਾਂਜੀ, ਲਿਖਾਏ।
ਕੀ ਮੰਗ ਕੀ?
ਇਨਸਾਫ ਚਾਹੀਦਾ।
ਠੀਕ ਹੈ।
ਜੀ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਲੜਕੀ ਸੁਮਨਪ੍ਰੀਤ ਕੌਰ ਦੀ ਅ, ਮੌਤ ਹੋ ਗਈ ਹੈ ਤੇ ਅਸੀਂ ਮੌਕੇ ਤੇ ਪੁੱਜੇ, ਡੈੱਡ ਬੋਡੀ ਇੱਥੇ ਆ ਤੇ ਪੋਸਟਮਾਰਟਮ ਕਰਵਾ ਰਹੇ ਹਾਂ। ਜੋ ਵੀ ਹਾਲਾਤ ਸਾਹਮਣੇ ਆਏ, ਉਸ ਮੁਤਾਬਿਕ ਕਾਰਵਾਈ ਕਰਾਂਗੇ।
ਤਾਂ ਕੀ ਘਟਨਾ?
ਤੇ ਅਸੀਂ ਪੁੱਛਗਿੱਛ ਕਰ ਰਹੇ ਹਾਂ, ਜੋ ਵੀ ਹਾਲਾਤ ਸਾਹਮਣੇ ਆਣਗੇ ਦੱਸ ਦਾਂਗੇ।
ਕੋਈ ਸਟੇਟਮੈਂਟ ਦਿੱਤੀ ਗਈ ਹੈ ਪੇਕੇ ਪਰਿਵਾਰ ਨੂੰ?
ਅ, ਫਿਲਹਾਲ ਫਿਲਹਾਲ ਹਜੇ ਕੋਈ ਨਹੀਂ ਸਟੇਟਮੈਂਟ। ਅਸੀਂ ਫੋਰੈਂਸਿਕ ਟੀਮ ਨੂੰ ਮੌਕੇ ਤੇ ਬੁਲਾਇਆ ਹੈ ਤੇ ਉਹਨਾਂ ਨੇ ਆਪਣਾ ਨਿਰੀਖਣ ਕੀਤਾ ਹੈ, ਉਸ ਤੋਂ ਮੁਤਾਬਿਕ ਅਸੀਂ ਇਹਦਾ ਪੋਸਟਮਾਰਟਮ ਕਰਵਾਵਾਂਗੇ, ਜੋ ਵੀ ਹਾਲਾਤ ਸਾਹਮਣੇ ਆਣਗੇ ਉਸ ਮੁਤਾਬਿਕ ਕਾਰਵਾਈ ਕਰਾਂਗੇ।